ਨਾ ਘਰੋਂ ਫੋਨ ਆਉਣ ਡਏ ਆ, ਇੱਕ ਵਾਰੀ ਘਰੋਂ ਗੇੜਾ ਮਾਰ ਆਵਾਂ। ਆਹ ਕੁੜੀ ਤਾਂ ਕਿਸੇ ਬੰਨੇ ਨਹੀਂ ਲੱਗਦੀ। ਭਾਬੀ ਵਿਚਾਰੀ ਦਾ ਤੇ ਲਹੂ ਪੀਤਾ ਪਿਆ ਵਿਚਾਰੀ ਦਾ। ਸਵੇਰ ਦੀ ਕੰਮ ਕਰਨ ਡਈ ਆ ਤੇ ਹਜੇ ਮੈਡਮ ਸੁੱਤੀ ਨਹੀਂ ਉੱਠੀ। ਹੈਂ, ਮੈਂ ਤੇ ਸ਼ੁਕਰ ਕਰਦੀ ਆ ਸਾਡੇ ਕਰਮ ਚੰਗੇ, ਜਿਹੜੀ ਭਰਜਾਈ ਚੰਗੀ ਟੱਕਰ ਗਈ, ਇੰਨੇ ਭਲੇ ਘਰ ਦੀ ਟੱਕਰ ਗਈ। ਜੇ ਕਿਤੇ ਉਹੋ ਜਿਹੀ ਹੁੰਦੀ ਤੇ ਦੱਸ ਇਹਨੇ ਕਿੱਥੇ ਦਿਨ ਕੱਟਣੇ ਸੀਗੇ। ਇਹਨੇ ਇੰਨਾ ਕੁੜੀ ਨੇ ਦੁਖੀ ਕੀਤਾ ਨਾ, ਗੱਲਾਂ ਹੀ ਛੱਡ ਦੋ। ਹੁਣ ਮੇਰਾ ਤੇ ਨਾ ਤੇ ਘਰ ਜਾਣ ਨੂੰ ਜੀ ਕਰਦਾ ਕਿਸੇ ਬੰਨੇ। ਇਹਨੂੰ ਨਾ ਤਣ ਤਣ ਲਾਇਆ ਤੇ ਫਿਰ ਮੈਂ ਕਿੱਥੇ ਚੱਲ ਜਾਣਾ ਓਨਾ ਚਿਰ? ਕਿਤੇ ਵਿਆਹ ਕਰਾ ਲੇ, ਆਪਦੇ ਘਰ ਜਾਵੇ ਤੇ ਮੇਰੀ ਵੀ ਜਾਨ ਸੌਖੀ ਹੋਵੇ। ਇਸ ਕੁੜੀ ਨੇ ਤਾਂ ਸਾਨੂੰ ਸੂਲੀ ਟੰਗਿਆ ਹੋਇਆ ਵਾ। ਲੈ ਮੈਂ ਲੀੜੇ ਪ੍ਰੈਸ ਕਰਾਂ, ਘਰੋਂ ਵੀ ਅੱਜ ਫੋਨ ਆਉਣ ਡਏ। ਬੜੀ ਜਾਨ ਤੰਗ ਕੀਤੀ ਇਹਨੇ ਵਿਚਾਰੀ, ਸਾਨੂੰ ਰੋਟੀਆਂ ਲਾਹੁਣ ਡਈ ਬਾਹਰ ਸਾਰਾ ਕੰਮ ਕਰਕੇ। ਪੋਚੇ ਤੇ ਚੱਲ ਮੈਂ ਲਾ ਦਿੱਤੇ ਕੋਲ। ਇੰਨਾ ਇੰਨਾ ਕੁਆਰੇ ਧੀ ਪੁੱਤ ਦਾ ਇੰਨਾ ਚਿਰ ਲੰਮੇ ਪਿਆ ਗੁਜ਼ਾਰਾ ਹੋ ਜਾਊਗਾ, ਜਿੰਨਾ ਇਹ ਲੰਮੇ ਪੈਂਦੀ ਹੈ? ਅਗਲੇ ਘਰ ਤੇ ਨਹੀਂ ਕਿਸੇ ਨੇ ਪੈਣ ਦੇਣਾ ਕਿ ਕੋਈ ਕੰਮ ਨਹੀਂ ਕਰਨਾ ਆਉਂਦਾ, ਕਿਤੇ ਰੋਟੀ ਨਹੀਂ ਲਾਹੁਣੀ ਆਉਂਦੀ, ਕਿਤੇ ਚਾਹ ਨਹੀਂ ਬਣਾਉਣੀ ਆਉਂਦੀ, ਕਿਤੇ ਸਬਜ਼ੀ ਨਹੀਂ ਬਣਾਉਣੀ ਆਉਂਦੀ। ਹੈਂ, ਅਗਲੇ ਤੇ ਨਾਲੇ ਹੁਣ ਗਾਂਹ ਪੜ੍ਹਿਆ ਲਿਖਿਆ ਜ਼ਮਾਨਾ, ਅਗਲੇ ਤੇ 20 ਗੱਲਾਂ ਕਰਨਗੇ ਵੀ ਇਹਨੂੰ ਕਿ ਸਾਰੀ ਉਮਰ ਲੱਖਣ ਵਾਰ ਰੋਟੀ ਦਾ ਵੀ ਨਾ ਸਿਖਾਇਆ। ਅੱਜ ਉਹ ਜਿਉਂਦੇ ਹੁੰਦੇ ਤੇ ਆਪੇ ਇਹਨੂੰ ਜਿੱਦਾਂ ਮਰਜ਼ੀ ਕਰਦੇ। ਬੜੀ ਜਾਨ ਇਹਨਾਂ ਤੰਗ ਕੀਤੀ ਸਗੋਂ ਇਸ ਕੁੜੀ ਨੇ ਤੇ ਸਾਡੀ। ਕੀ ਮੈਂ ਉਹਨੂੰ ਵਿਚਾਰੀ ਨੂੰ ਕਵਾਂ ਤੇ ਕੀ ਨਹੀਂ। ਉਹਦਾ ਗਰੀਬਣੀ ਦਾ ਕੱਲ੍ਹ ਸੂਟ ਹੀ ਨਹੀਂ ਲਾਹਿਆ ਵਿਚਾਰੀ ਦਾ। ਉਹ ਮੈਂ ਲਾਹ ਕੇ ਤੇ ਫਿਰ ਜੋੜਿਆ। ਨਾ ਕਿਸੇ ਦੇ ਆਖੇ ਲੱਗਦੀ ਆ, ਨਾ ਲੈਣੀ ਨਾ ਦੇਣੀ, ਕਿਤੇ ਦੁਖੀ ਕਰ ਛੱਡਿਆ ਇਹਨੇ ਮੈਨੂੰ ਸਗੋਂ। ਕਿੰਨਾ ਕੁ ਬੰਦਾ ਸਮਝਾਵੇ। ਮੈਂ ਭੈਣ ਆ, ਮੇਰੀ ਨਹੀਂ ਸੁਣਦੀ ਤੇ ਬਗਾਨੇ ਘਰੋਂ ਆਈ, ਉਹਦੀ ਕਿੱਥੋਂ ਸੁਣ ਲੈਣੀ ਇਹਨੇ। ਜਾਨ ਹੀ ਤੰਗ ਕੀਤੀ ਸੱਚੀ। ਕੀ ਬੰਦਾ ਕਰੇ ਤੇ ਕੀ ਨਾ ਕਰੇ। ਚੱਲ ਮਣਾ, ਇੱਕ ਵਾਰੀ ਘਰੋਂ ਗੇੜਾ ਲਾ ਆ, ਉਹਨਾਂ ਵਿਚਾਰਿਆਂ ਨੇ ਕੀ ਕਹਿਣਾ, ਫੇਰ ਆ ਜਾਊਂਗੀ। ਨਿਆਣੇ ਵੀ ਪੜ੍ਹਦੇ, ਮੰਮੀ ਵੀ ਕਾਹਲੇ ਪਏ ਵੀ ਇੱਕ ਵਾਰੀ ਘਰੇ ਗੇੜਾ ਮਾਰ ਜਾ, ਨਿਆਣੇ ਸਤਾਉਂਦੇ। ਫੇਰ ਆ ਕੇ ਫੇਰ ਇਹਦਾ ਮੱਥਾ ਡਾਹੂੰ, ਜੇ ਆਖੇ ਲੱਗ ਜੂਗੀ ਤੇ। ਲੱਗ ਜਾ ਕਿਸੇ ਥਾਂ, ਜਿਹਦੇ ਉਂਤਰੀ ਉਂਗਲਾਂ ਤੇ ਚੜ੍ਹੀ ਆ, ਤੇ ਸ਼ਰੀਕਾ ਵੀ ਕਦੀ ਕਿਸੇ ਨੂੰ ਵੇਖ ਕੇ ਜਰਿਆ? ਪੁੱਠੀ ਮੱਤ ਇਹਨੂੰ ਦਿੰਦੇ ਆ ਤੇ ਇਹ ਆਪਣੀ ਸਹੇਲੀ ਦੇ ਮਗਰ ਲੱਗੀ ਫਿਰਦੀ ਵੀ ਖਰੇ ਉਹ ਮੇਰਾ ਕਿੰਨਾ ਕੁ ਸੋਚਦੀ। ਸੋਚਦਾ ਸਾਚਦਾ ਨਹੀਂ ਅੱਜ ਕੱਲ੍ਹ ਕੋਈ ਵੀ ਕਿਸੇ ਦਾ, ਇਹ ਝੂਠੀਆਂ ਹੀ ਗੱਲਾਂ ਵਾ। ਪੁੱਠੇ ਦਾਅ ਲਾਉਂਦੇ ਆ ਵੀ ਆਪੇ ਇਹਨਾਂ ਦੀ ਇੱਜ਼ਤ ਖਰਾਬ ਹੋਵੇ, ਆਪੇ ਗੱਲਾਂ ਕਰੂਗੀ ਤੇ ਆਪੇ ਘਰ ਦਾ ਇਹਨਾਂ ਦਾ ਸਿਸਟਮ ਖਰਾਬ ਹੋਣਾ। ਇਹਨੂੰ ਗਧੀ ਨੂੰ ਪਤਾ ਨਹੀਂ ਲੱਗਦਾ ਵੀ ਮੇਰੇ ਨਾਲ ਧੋਖਾ ਹੋਣ ਡਿਆ। ਉਹ ਤਾਂ ਏਡੀ ਕੁੜੀ ਮੈਨੂੰ ਭੈੜੀ ਲੱਗਦੀ ਜਿਹੜੀ ਇਹਦੀ ਸਹੇਲੀ, ਵੀ ਗੱਲਾਂ ਹੀ ਛੱਡ ਦੋ। ਹੁਣ ਆਖੀਦਾ ਜੇ ਉਹਨੂੰ ਜਾ ਕੇ ਕਿਹਾ ਬਗਾਨੇ ਘਰ ਦਖਲਅੰਦਾਜ਼ੀ ਦੇਵਾਂਗੇ, ਫੇਰ ਉਹਨਾਂ ਨੇ ਸਿਰ ਦੇ ਵਾਲਾਂ ਨੂੰ ਆਉਣਾ ਵੀ ਤੁਸੀਂ ਆਪਣੀ ਕੁੜੀ ਨੂੰ ਸਮਝਾਓ, ਇਹਨੂੰ ਜੋ ਕਹਿਣ ਆਏ ਜੀ।
ਜਦੋਂ ਆਪਣਾ ਹੀ ਨਹੀਂ ਆਉਂਦੇ ਹੁੰਦੇ ਚੱਜ ਦਾ ਤੇ ਕਿਸੇ ਨੂੰ ਕੀ ਦੋਸ਼ ਦੇਣੇ। ਇਹ ਉਹ ਵੀ ਚੱਜ ਦੀ ਹੋਵੇ, ਆਪਦਾ ਵਿਆਹ ਕਰਾ ਲੇ ਤੇ ਆਪਦੇ ਘਰ ਜਾਵੇ। ਚੱਲ ਮਣਾ, ਇਹਨਾਂ ਦੀਆਂ ਟੈਨਸ਼ਨਾਂ ਨੇ ਤੇ ਮੈਨੂੰ ਖਾ ਲਿਆ। ਮੈਂ ਤਾਂ ਘਰੇ ਵੀ ਸੁੱਖ ਵਾਸਤੇ ਵੀ ਮੈਨੂੰ ਚੰਗਾ ਨਹੀਂ ਲੱਗਦਾ ਵੀ ਮੈਂ ਸੁਖੀ ਹਾਂ। ਇਹ ਕੁੜੀ ਨੇ ਬੜਾ ਦੁਖੀ ਕੀਤਾ। ਚੱਲ ਮਣਾ, ਨਹਾ ਇੱਕ ਵਾਰੀ। ਤੌਲੀਆ ਖਰੇ ਭਾਬੀ ਨੇ ਬਾਹਰ ਪਾਇਆ ਸਟੈਂਡ ਤੇ। ਚੱਲ ਨਹਾਵਾਂ ਇੱਕ ਵਾਰੀ ਮੈਂ। ਨਹਾ ਕੇ ਤਿਆਰ ਤਿਉਰ ਹੁੰਨੀ ਆ, ਜਾਣ ਲੱਗੀ ਫੇਰ ਇੱਕ ਵਾਰੀ ਇਹਦੇ ਨਾਲ ਮੱਥਾ ਮਾਰਦੀ। ਹਾਂ ਵੇ ਭਾਬੀ ਨੇ ਤੌਲੀਆ ਵੀ ਲੈ ਲਈ। ਜੇ ਕਿਸੇ ਤਣ ਪੱਤੇ ਲੱਗ ਜੂ ਜਾਂ ਆਖੇ ਲੱਗ ਜੂਗੀ ਤੇ। ਸੂਟ ਧੋ ਕੇ ਇੱਥੇ ਪਾ ਦਿੰਨੀ ਆ। ਭਾਬੀ ਨੂੰ ਆਖੂੰਗੀ ਰੱਖ ਲਾ ਇੱਥੇ ਹੀ। ਫੇਰ ਮੈਂ ਇੱਥੇ ਹੀ ਆਉਣਾ ਜਿੰਨਾ ਚਿਰ ਇਹ ਨਾ ਕਿਸੇ ਬੰਨੇ ਲੱਗੀ।
ਰੋਟੀਆਂ ਪੱਕ ਗਈਆਂ, ਭੁੱਖ ਤੇ ਬੜੀ ਲੱਗੀ, ਮੈਂ ਰੋਟੀ ਖਾ ਲੈਂਦੀ। ਫਿਰ ਆਪਣੀ ਫਰੈਂਡ ਵੱਲ ਜਾਂਦੀ ਹਾਂ। ਪਤਾ ਨਹੀਂ ਭਾਬੀ ਨੇ ਕੀ ਬਣਾਇਆ ਹੋਊਗਾ। ਦੇਖਦੇ ਹਾਂ। ਹਾਏ, ਪਨੀਰ ਦੀ ਸਬਜ਼ੀ ਬਣਾਈ ਹੈ। ਮੇਰਾ ਫੇਵਰਟ ਪਨੀਰ ਬਣਾਇਆ ਅੱਜ ਤੇ। ਅੱਜ ਤਾਂ ਮੈਂ ਪਨੀਰ ਪਨੀਰ ਹੀ ਖਾਊਂ ਕੱਢ ਕੇ।
ਹਾਏ, ਉਹਨਾਂ ਦਾ ਫੇਰ ਫੋਨ ਆ ਗਿਆ।
ਪਨੀਰ ਪਨੀਰ ਕੱਢ ਲੈਣੀ, ਪਨੀਰ ਪਨੀਰ ਖਾ ਲੈਣੀ। ਤੇ ਪਨੀਰ ਬਣਿਆ ਘਰੇ।
ਸ਼ਰਮ ਨੂੰ ਹੱਥ ਮਾਰ ਲਾ ਪ੍ਰੀਤ, ਸ਼ਰਮ ਨੂੰ ਹੱਥ ਮਾਰ ਲਾ। ਜੇ ਥੋੜ੍ਹੀ ਬਹੁਤੀ ਬਚੀ ਹੈ ਨਾ ਤੇ ਸਾਰੀ ਲਾਹ ਕੇ ਰੱਖ ਦਿੱਤੀ।
ਕੀ ਹੋ ਗਿਆ? ਰੋਟੀ ਵੀ ਨਾ ਖਾਵਾਂ?
ਰੋਟੀ ਖਾਣ ਦੀ ਨਹੀਂ ਗੱਲ। ਅੱਛਾ, ਕਿਹੜੇ ਵੇਲੇ ਦੀ ਵਿਚਾਰੀ ਉੱਠ ਕੇ ਸਵੇਰ ਦੀ ਉਹ ਕੰਮ ਕਰਨ ਡਈ ਆ ਤੇ ਮੈਂ ਪੋਚੇ ਪਾਚੇ ਲਾਏ ਆ, ਤੂੰ ਮੈਡਮਾਂ ਵਾਂਗੂ ਉੱਠ ਕੇ ਤੇ ਰੋਟੀ ਪਾ ਕੇ ਤੇ ਖਾ ਲਈ। ਤੇ ਆਹ ਚੰਗੀ ਕਰਤੂਤ ਦਾ ਕੰਮ ਕਰਨ ਡਈ, ਸਾਰਾ ਪਨੀਰ ਵੀ ਕੌਲੀ 'ਚ ਪਾ ਲਏ। ਹੈਂ? ਮਾਸਾ ਮਾਸਾ ਜਿੰਨੇ ਉਹਦੇ ਨਿਆਣੇ, ਉਹਨਾਂ ਨੇ ਖਾਣੀ ਗੀ?
ਤੇ ਆਵੇ ਪਤੀਲਾ ਭਰਿਆ, ਖਾ ਲਓ ਜਿੰਨੀ ਮਰਜ਼ੀ ਖਾਓ, ਮੈਂ ਕਦੋਂ ਡੱਕਿਆ?
ਕਿੱਥੇ ਪਤੀਲਾ ਭਰਿਆ ਵਾ? ਆਵੇ ਉੱਤਰੇ ਆਲੂ ਆਲੂ ਛੱਡੇ ਤੇ ਪਨੀਰ ਸਾਰਾ ਕੌਲੀ ਭਰ ਲਈ ਏ। ਹੁਣ ਮੇਰਾ ਦਹੀਂ ਵੀ, ਦਹੀਂ ਖਾਧੇ ਬਿਨਾਂ ਤੂੰ ਰਹਿੰਦੀ ਨਹੀਂ ਗੀ।
ਲੈ, ਜੇ ਮੈਂ ਸਬਜ਼ੀ ਪਾਈ, ਸਬਜ਼ੀ ਨਾ ਖਾ, ਜੇ ਮੈਂ ਦਹੀਂ ਪਾਇਆ ਤੇ ਕਦ ਮੈਂ ਰੋਟੀ ਖਾਵਾਂ, ਤੁਸੀਂ ਦੱਸ ਦਿਓ, ਕੋਈ ਬਣਾਇਆ ਮੇਰੇ ਲਈ
ਪ੍ਰੀਤ, ਰੋਟੀ ਖਾਣ ਦਾ ਬਹੁ ਡਰ ਨਹੀਂ ਕੋਈ ਹੈਗਾ, ਪਰ ਤੂੰ ਕੰਮ ਵੀ ਕਰਿਆ ਕਰ। ਕਿਉਂ ਸਾਨੂੰ ਇੰਨਾ ਤੂੰ ਦੁਖੀ ਕੀਤਾ? ਤੇਰੇ ਨਾਲ ਤਾਂ ਰੱਬ ਸਾਨੂੰ ਦਿੰਦਾ ਨਾ ਤੇ ਉਹ ਚੰਗਾ ਹੈ।
ਆ ਦੋ ਰੋਟੀਆਂ ਖਾਣੀਆਂ, ਕੋਈ ਨਹੀਂ, ਆਪਣੇ ਫਰੈਂਡ ਵੱਲੋਂ ਖਾਇਆ ਕਰੋ, ਬਹੁਤੀ ਗੱਲਾਂ ਨਾ।
ਫਰੈਂਡਾਂ ਤੇ ਨਾ ਚੜ੍ਹਿਆ ਕਰ, ਫਰੈਂਡਾਂ ਫਰੁੰਡਾਂ ਨਹੀਂ ਅੱਜ ਕੱਲ੍ਹ ਕਿਸੇ ਦੀਆਂ ਵੀ ਬਣਦੀਆਂ, ਤੈਨੂੰ ਮੈਂ ਦੱਸਾਂ। ਸਭ ਲੋਕੀ ਘਰ ਪੱਟਣ ਤੇ ਹੀ ਹੋਏ ਆ, ਨਾਲੇ ਸ਼ਰੀਕਾ ਵੀ ਕਦੀ ਸ਼ਰੀਕੇ ਨੂੰ ਵੇਖ ਕੇ ਜਰਿਆ ਵਾ?
ਸਾਰੀਆਂ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਉਹ ਬਹੁਤ ਵਧੀਆ ਫਰੈਂਡ ਆ ਮੇਰੀ।
ਤੈਨੂੰ ਪਤਾ ਨਹੀਂ ਤੇਰੇ ਤੇ ਕੀ ਅਕਲ ਤੇ ਪੜਦਾ ਪਿਆ, ਨਾ ਕਿਸੇ ਦੀ ਸੁਣਦੀ, ਨਾ ਤੂੰ ਗਿਣਦੀ ਐ। ਹੈਂ? ਤੂੰ ਤੇ ਦੁਖੀ ਕਰ ਲਿਆ ਸਗੋਂ।
ਤੁਸੀਂ ਚੱਲੇ ਕਿਤੇ?
ਆਹੋ, ਮੈਂ ਚੱਲੀ ਆਂ, ਆਪਣੇ ਘਰ ਚੱਲੀ ਆਂ ਮੈਂ, ਉਹ ਮੰਮੀ ਦਾ ਫੋਨ ਆਉਣ ਡਿਆ ਸੀ।
ਕੀ ਕਹਿਣ ਡਈ ਆ?
ਕੁਛ ਨਹੀਂ, ਕੁਛ ਨਹੀਂ। ਕਦੋਂ ਕੁ ਜਾਣਾ ਫਿਰ ਤੁਸੀਂ?
ਭੈਣਾ, ਅਸੀਂ ਘਰਾਂ ਵਾਲਿਆਂ ਨੇ ਘਰ ਹੀ ਜਾਣਾ, ਅਸੀਂ ਤੇ ਸਾਡਾ ਤਾਂ ਘਰ ਬਿਨਾਂ ਜੀ ਨਹੀਂ ਲੱਗਦਾ। ਇੱਕ ਤੂੰ ਆ ਜਿਹੜੀ ਕਿਤੇ ਆਪਣਾ ਘਰ ਬਣਾਉਣ ਦਾ ਨਹੀਂ ਸੋਚਣ ਡਈ ਵੀ ਮੈਂ ਘਰ ਹੀ ਬਣਾ ਲਾਂ।
ਉਹ ਜਾਣ ਲੱਗਿਆ ਤਾਂ ਕਮ ਸੇ ਕਮ ਬੰਦ ਰਹੋ, ਮੂੰਹ ਬੰਦ ਰੱਖੋ। ਜਾਣ ਲੱਗੇ ਵੀ ਉਹ
ਪ੍ਰੀਤ, ਮੈਂ ਤੇਰੀ ਭੈਣ ਆ, ਤੂੰ ਕਿਸੇ ਦਾ ਤਾਂ ਲਿਹਾਜ਼ ਰੱਖਿਆ ਕਰ। ਜੇ ਮੇਰੀ ਨਾ ਸੁਣੇਗੀ ਤੇ ਹੋਰ ਤੂੰ ਕਿਹਦੀ ਸੁਣਨੀ?
ਭੈਣ।
ਇੱਥੇ ਕਿਹੜੇ ਬੈਠੇ ਹੁਣ ਜਿਹੜਾ ਤੈਨੂੰ ਉਹਨਾਂ ਸਮਝਾ ਦੇਣਾ ਵਾ?
ਤੇ ਜੇ ਭੈਣ ਨੂੰ ਤੇ ਭੈਣ ਬਣ ਕੇ ਰਹੋ ਨਾ, ਚੱਤੇ ਪੈਰ ਇੱਕੋ ਲੈਕਚਰ, ਚੱਤੇ ਪੈਰ ਇੱਕੋ ਲੈਕਚਰ ਦੇਈ ਜਾਂਦੇ ਰਹਿੰਦੇ।
ਪਰ ਪ੍ਰੀਤ, ਕਸੂਰ ਹੀ ਤੇਰਾ ਵਾ, ਮੈਂ ਤੈਨੂੰ ਹੀ ਕਹਿਣਾ ਵਾ। ਹੁਣ ਅੱਜ 15-20 ਦਿਨ ਹੋ ਗਏ ਮੈਨੂੰ ਆਈ ਨੂੰ, ਜੇ ਉਹਦਾ ਕਸੂਰ ਹੋਵੇ ਭਾਬੀ ਦਾ ਤੇ ਮੈਂ ਉਹਨੂੰ ਆਖਾਂ।
ਤੁਸੀਂ ਦੱਸ ਦਿਓ ਮੈਨੂੰ, ਹੁਣ ਭਾਬੀ ਨੂੰ ਲਿਆਂਦਾ, ਉਹਨੂੰ ਰੋਟੀਆਂ ਪਕਾਉਣ ਨੂੰ ਲਿਆਂਦਾ, ਉਹਨੂੰ ਇੱਥੇ ਬੈੱਡ ਤੇ ਬਿਠਾਉਣ ਨੂੰ, ਸ਼ੀਸ਼ੇ 'ਚ ਬਣਾ ਕੇ ਰੱਖਣਾ ਜੇ ਉਹਨੂੰ?
ਤੇ ਜੇ ਇਹ ਗੱਲ ਤੇਰੇ ਸਹੁਰੇ ਨੇ ਤੈਨੂੰ ਕਹੀ ਤੇ ਸਹੁਰਿਆਂ ਨੇ ਤੈਨੂੰ ਕਹੀ ਤੇ ਫੇਰ?
ਪਹਿਲੀ ਗੱਲ, ਮੈਂ ਵਿਆਹ ਨਹੀਂ ਕਰਾਉਣਾ, ਠੀਕ ਹੈ? ਮੈਂ ਏਦਾਂ ਹੀ ਰਹਿਣਾ ਕੁਵਾਰੀ, ਨਾ ਮੈਂ ਕਿਸੇ ਨੂੰ ਪਕਾ ਕੇ ਦੇਣੀ ਤੇ ਨਾ ਮੈਂ ਪਕਾਉਣੀ ਕਿਸੇ ਦੀ, ਆਪਣੀ ਪਕਾ ਕੇ ਖਾਣੀ।
ਏਦਾਂ ਨਹੀਂ ਗੁਜ਼ਾਰੇ ਹੁੰਦੇ। ਇਹ ਤੈਨੂੰ ਕਿੰਨੇ ਪੁੱਠੀਆਂ ਪੱਤਾਂ ਪੜਾਈਆਂ ਨੇ।
ਚੱਲ ਜਾਓ, ਹੁਣ ਤੁਹਾਡੀ ਬੱਸ ਬੂਸ ਨਾ ਲੰਘ ਜਾਵੇ।
ਮੈਂ ਤੇ ਚਲੇ ਹੀ ਜਾਣਾ ਵਾ।
ਸਾਈਡ ਤੇ ਹੋ ਜਾ।
ਜੇ ਮੈਂ ਚਲ ਜਾਂਦੀ, ਨਾ ਤੂੰ ਕਦੀ ਮਗਰੋਂ ਮੈਨੂੰ ਫੋਨ ਕੀਤਾ, ਨਾ ਕਦੇ ਸੁੱਖ ਦੀ, ਨਾ ਸਾਂਦ ਦੀ, ਨਾ ਤੂੰ ਕਦੀ ਆਪਣੇ ਭਾਜੀ ਨਾਲ ਗੱਲ ਕੀਤੀ, ਨਾ ਬੱਚਿਆਂ ਨੂੰ ਪੁੱਛਿਆ।
ਤੁਸੀਂ ਇੱਥੋਂ ਜਾਓ ਤੇ ਫੋਨ ਕਰਾਂ, ਤੁਸੀਂ ਤਾਂ ਇੱਥੇ ਰਹਿੰਦੇ, ਫੋਨ ਮੈਂ ਪਿੱਛੇ ਕੀ ਕਰਾਂ?
ਲੈ ਭੈਣ ਹੋ ਕੇ ਤੂੰ ਹੀ ਮੈਨੂੰ ਇੰਨੀਆਂ ਗੱਲਾਂ ਕਵੇਂਗੀ ਤੇ ਭਰਜਾਈ ਨੇ ਤੇ ਕਰਨੀਆਂ ਹੀ ਕਰਨੀਆਂ।
ਚੱਲ ਸਾਈਡ ਹੋ ਜਾ, ਮੈਨੂੰ ਰੋਟੀ ਤੇ ਖਾ ਲੈਣ ਦੋ, ਕਿ ਉਹ ਵੀ ਹਰਾਮ ਕਰਨੀ ਮੇਰੀ।
ਲੈ ਹੱਦ ਹੋਈ ਇਹਦੇ ਵਾਲੀ। ਵੇਖ ਲਾ ਕੀ ਕਰਾਂ ਕੀ ਨਾ ਕਰਾਂ, ਇਹਨੇ ਤੇ ਦੁਖੀ ਕਰ ਲਿਆ ਸਗੋਂ ਮੈਨੂੰ। ਕੀ ਹੁਣ ਮੈਂ ਭਾਬੀ ਨੂੰ ਕਵਾਂ? ਹੈ ਭਾਬੀ ਨੂੰ ਆਣੀ ਮੈਂ ਚੱਲੀ ਆਂ। ਹੁਣ ਕੀ ਕਰਾਂ, ਉਹਦੇ ਤੇ ਹੰਕਾਲ ਪਈ, ਤੈਨੂੰ ਵਜਾਉਣੀ ਪੈਣੀ, ਢੋਲਾਂ ਨੇ ਵਜਾਉਣਾ ਹੀ ਪੈਣਾ। ਇਹਨੇ ਤੇ ਦੁਖੀ ਕਰ ਲਿਆ ਸਾਨੂੰ। ਲੈ ਭਾਬੀ ਨੂੰ ਕਵਾਂ ਮੈਂ ਚੱਲੀ ਆਂ।
ਹੋ ਗਿਆ ਈ।
ਭਾਬੀ, ਕੀ ਕਰਨ ਦਾ? ਮੈਂ ਤੇ ਪੋਚੇ ਲਾਤੇ ਸੀ।
ਕੁਛ ਨਹੀਂ ਆ ਨਾ, ਮੇਰੇ ਪਿਓ ਹੈਗੇ ਸੀ ਕੱਪੜੇ ਜੇ ਮੈਂ ਖਰਾਬ ਧੋਤੇ ਤੇ ਉਹ ਪਾਣੀ ਜਿਹਾ ਗਿੱਲਾ ਹੋ ਗਿਆ ਥਾਂ ਸਾਰਾ। ਮੈਂ ਕੋਈ ਡਿੱਗ ਪਊਗਾ, ਤਿਲਕ ਪਊਗਾ, ਨਿਆਣੇ ਨੇ ਨਾ।
ਤੇ ਮੈਂ ਕਹਿਣ ਡਈ ਹਾਂ, ਮੈਂ ਚੱਲੀ ਪਿੰਡ ਨੂੰ।
ਹਾਏ, ਤੇ ਏਡੀ ਛੇਤੀ ਤਿਆਰੀ ਕਰਦੀ ਦੀਦੀ?
ਤੁਹਾਨੂੰ ਪਤਾ 15-20 ਦਿਨ ਤੇ ਹੋ ਗਏ, ਘਰੋਂ ਮੰਮੀ ਦਾ ਫੋਨ ਆਉਂਦਿਆ, ਨਿਆਣੇ ਸਕੂਲ ਘਲਾਉਣੇ ਔਖਾ ਹੋਣ ਡਿਆ। ਨਾਲੇ ਮੇਰੀ ਗੱਲ ਸੁਣੋ, ਆਣ ਕੇ ਆਜੋ।
ਐ ਕਰ, ਤੂੰ ਬਹਿ ਏਦਾਂ ਥੋੜੀ ਕਰ, ਮੈਂ ਰੋਟੀ ਬਣਾਈ ਹੈ ਪਨੀਰ।
ਕੋਈ ਨਹੀਂ ਭਾਬੀ, ਮੈਂ ਰੋਟੀ ਪਾ ਕੇ ਖਾ ਲਈ ਆ, ਤੂੰ ਮੇਰੀ ਫਿਕਰ ਨਾ ਕਰਿਆ ਕਰ, ਮੈਂ ਉਹਦੇ ਵਰਗੀ ਥੋੜੀ ਆ। ਤੂੰ ਮੈਨੂੰ ਮੰਜੇ ਤੇ ਬੈਠੀ ਨਹੀਂ,
ਅੱਛਾ, ਮੈਂ ਫੜਾ ਦਿੰਦੀ। ਮੈਂ ਇੱਧਰ ਲੱਗ ਪਈ, ਮੈਨੂੰ ਨਹੀਂ ਸੀ ਪਤਾ ਤੇ ਮੈਂ ਰੋਟੀ ਫੜਾ ਦੇਣੀ।
ਨਹੀਂ, ਮੈਨੂੰ ਵੀ ਪਤਾ ਭਾਬੀ ਤੁਸੀਂ ਕੰਮ ਡਏ ਜੇ, ਮੈਂ ਉਰੇ ਆ ਤੇਰੇ ਨਾਲ ਗੱਲ ਕਰਾਂ ਇੱਕ।
ਉਹ ਇੱਕ ਆ ਗਿੱਲਾ ਜਿਹਾ ਕਰ ਦਿੰਦੇ, ਪਾਣੀ ਜਿਹਾ ਜੇ ਡੁੱਲ ਜਾਂਦਾ ਨਾ, ਮੈਂ ਕੋਈ ਨਾ ਕੋਈ ਡਿੱਗ ਪਊਗਾ, ਤਿਲਕ ਪਊਗਾ।
ਆਹੋ।
ਕੀ ਕਰਦੇ ਆ? ਤੁਸੀਂ ਤੈਨੂੰ ਦੱਸਿਆ ਨਹੀਂ ਚੱਲੇ?
ਦੱਸਿਆ ਤਾਂ ਹੈਗਾ ਵਾ, ਚੱਲੀ ਆ। ਮੇਰੀ ਸੁਣ ਗੱਲ, ਮੈਂ ਤੇ ਚੱਲੀ ਆ। ਹੁਣ ਮੈਡਮ ਉੱਠ ਕੇ ਤੇ ਦਵਾ ਦਵ ਰੋਟੀ ਪਾ ਕੇ ਤੇ ਦਵਾ ਦਵ ਖਾ ਲਈ ਤੇ ਜਿੰਨਾ ਪਨੀਰ ਸਾਰਾ ਹੀ ਕੱਢ ਕੇ ਖਾ ਲਿਆ। ਭਾਬੀ, ਹੁਣ ਉਹਨੂੰ ਕੁਛ ਨਾ ਕਵੀਂ।
ਚੱਲ ਕੋਈ ਨਹੀਂ, ਪਨੀਰ ਦੀ ਕਿਹੜੀ ਗੱਲ ਆ, ਬਥੇਰਾ ਪਨੀਰ ਬਣਿਆ, ਖਾ ਲੂਗੀ ਤੇ ਫਿਰ ਕਿਹੜੀ ਗੱਲ ਆ, ਖਾਣ ਦੀ ਨਹੀਂ ਕੋਈ ਗੱਲ ਦੀਦੀ।
ਮੈਂ ਤੇ ਆਖਿਆ ਸੀ।
ਖਾਂਦੀ ਇਹੀ ਆ ਵੀ ਥੋੜੀ ਸਿਆਣੀ ਬਣੇ, ਅਗਲੇ ਘਰ ਜਾਣਾ ਵਾ, ਅਗਲੇ ਘਰ ਜਾਣ ਦਾ ਨਾਂ ਲਵੇ, ਉਹ ਤੇ ਨਾਂ ਨਹੀਂ ਲੈਂਦੀ ਹੁਣ ਹੈ।
ਆਏ ਆਂਦੀ ਮੈਂ ਨਹੀਂ ਵਿਆਹ ਕਰਾਉਣਾ, ਮੈਂ ਤੇ ਆਪਣੀ ਜ਼ਿੰਦਗੀ ਜੀਣੀ, ਨਾ ਕਿਸੇ ਨੂੰ ਪਕਾ ਕੇ ਦੇਣੀ ਤੇ ਨਾ ਮੈਂ ਆਂਦੀ ਮੈਨੂੰ ਕੋਈ ਲੋੜ ਵਾ। ਇੰਨਾ ਮੈਨੂੰ ਵੀ ਅੱਗੋਂ ਬੋਲਦੀ, ਉਹ ਤੇ ਮੇਰਾ ਨਹੀਂ ਲਿਹਾਜ਼ ਰੱਖਦੀ ਤੇ ਹੋਰ ਮੈਂ ਕਿਸੇ ਨੂੰ ਕੀ ਕਹਿਣਾ।
ਤੇ ਹੋਰ ਕਿਹਨੂੰ ਸੱਦਣਾ? ਇਸੇ ਕਰਕੇ ਮੈਂ ਤੁਹਾਨੂੰ ਸੱਦਿਆ ਵੀ ਤੁਸੀਂ ਭੈਣ ਜੀ ਉਹਦੀ ਮਾਵਾਂ ਬਰਾਬਰ, ਮੈਨੂੰ ਤੇ ਕਹੂ ਸਮਝਦੀ ਆ ਬਗਾਨੀ ਹੈਂ, ਤੇ ਚੱਲ ਖਰੇ ਤੁਹਾਡੀ ਮੱਤ ਬੁੱਧ ਪੈ ਜੇ। ਤੁਸੀਂ ਵੀ ਹੁਣ 15 ਦਿਨ ਠੀਕਰੀਆਂ ਭੰਨ ਲਈਆਂ ਤੇ ਨਾ ਕੋਈ ਮੰਨੂ ਤੇ ਹੁਣ ਉੱਥੇ ਕੀ ਕਰ ਲੈਣਾ।
ਨਹੀਂ ਆਖੇ ਲੱਗਦੀ ਭਾਬੀ, ਛੱਡ ਦੇ ਗੱਲਾਂ, ਮੇਰੀ ਤੇ ਆਪ ਬੜੀ ਜਾਨ ਦੁਖੀ। ਮੈਂ ਇਹੋ ਆਖਿਆ, ਮੈਂ ਕਿਹਾ ਚੱਲ ਪਨੀਰ ਜਿਹਾ ਕੱਢ ਕੇ ਸ਼ਦਾਈਆਂ ਵਾਂਗੂ ਖਾ ਲਿਆ, ਜਿਵੇਂ ਕਦੀ ਪਨੀਰ ਨਹੀਂ ਵੇਖਿਆ ਹੁੰਦਾ। ਮੈਂ ਆਖਿਆ ਚਲੋ ਉਹਦੇ ਨਿੱਕੇ ਨਿੱਕੇ ਨਿਆਣੇ, ਉਹਨੇ ਵੀ ਖਾਣਾ ਵਾ, ਪਰ ਆਖੇ ਨਹੀਂ ਲੱਗਦੀ। ਮੈਂ ਤੈਨੂੰ ਕਹਿਣਾ ਮੈਂ ਕਹੀ ਨਾ ਕੁਛ ਵੀ ਮੈਨੂੰ।
ਹੈ ਦੀਦੀ, ਇਹਦੀ ਐ ਕਰ ਨਹੀਂ, ਮੈਂ ਨਹੀਂ ਕੁਛ ਵੀ ਕਹਿੰਦੀ, ਇਸੇ ਕਰਕੇ ਮੈਂ ਇਹ ਕਹਿਣਾ ਵਾ ਇੱਕ ਪੱਤਰੀ ਪੁੱਤਰੀ ਖਲਾ ਕੇ ਵੇਖ ਲਓ।
ਭਾਬੀ, ਮੈਂ ਉਹੀ ਤੇ ਗੱਲ ਮੈਂ ਤੇਰੇ ਨਾਲ ਕਰਨੀ ਆ ਵੀ ਆਹ ਜਿਹਦੇ ਤਾਲੂ ਤੇ ਚੜੀ ਫਿਰਦੀ ਆ, ਇਹ ਤੇ ਆਖਦੇ ਵੀ ਸਿਆਣਿਆਂ ਦੇ ਜਾਂਦੇ ਆ।
ਆਹੋ
ਉਹਨੇ ਤਾਂ ਕੋਈ ਸਿਆਣਾ ਨਹੀਂ ਕਦੀ ਛੱਡਿਆ।
ਆਹੋ
ਇਹਦੀ ਤੇ ਵੇਲਾ ਦੀ ਭਰਜਾਈ ਦੇ ਘਰ ਨਿਆਣਾ ਨਹੀਂ ਸੀ ਹੁੰਦਾ ਤੇ ਕਿਤੇ ਸਿਆਣਿਆਂ ਤੇ ਜਾ ਜਾ ਤੇ ਮੁੰਡਾ ਲਿਆਈ ਇਹਨੇ।
ਆਹੋ, ਤੇ ਮੈਂ ਉਹੀ ਮੈਂ ਆਖਣ ਡਈ ਸੀ ਕੋਈ ਪੱਤਰੀ ਪੁੱਤਰੀ ਕੀਤਾ ਕੀ ਸੰਜੋਗ ਬੱਧੇ।
ਹੈਂ, ਮੈਨੂੰ ਤੇ ਮੈਨੂੰ ਤੇ ਭਾਬੀ ਜਿੱਥੋਂ ਤੱਕ ਲੱਗਦਾ ਨਾ ਵੀ ਇਹਨੂੰ ਕੁਛ ਕੀਤਾ ਕਰਾਇਆ ਈ।
ਉਹੀ ਨਾ ਵੀ ਇਸ ਤਰ੍ਹਾਂ ਇੰਨੀ ਉਮਰ ਦੀ ਹੋ ਗਈ ਆ, ਥੋੜਾ ਬਹੁਤਾ ਤੇ ਨਿਆਣਿਆਂ ਤੋਂ ਪਰੇ ਕਰਦੀ ਆ।
ਆਹੋ,
ਮੈਂ ਤਾਂ ਕਿਹਾ ਚੱਲ ਮੈਂ ਬਗਾਨੀ, ਮੈਨੂੰ ਤਾਂ ਕਰਦੀ, ਤੁਹਾਨੂੰ ਆਪਣੀ ਭੈਣ ਸਮਝ ਕੇ ਵੀ ਹੁਣ ਦੁਖੀ ਹੋ ਕੇ ਜਾਣਾ, ਦੁਖੀ ਹੋ ਕੇ ਜਾਣ ਹੁੰਦਾ ਵਾ ਕਿ ਜਾਂ ਮੰਨ ਲੈਣੀ ਵੀ ਅੰਦਰ ਭੈਣ ਨੇ ਰੋਟੀ ਖਾਧੀ।
ਉਹੀ ਆਣੀ ਮੈਂ ਤੇ ਆਪਣੇ
ਮੈਂ ਕਿਹਾ ਚੱਲ ਖਰੇ ਪ੍ਰੀਤ ਫੜਾ ਦੂ ਜਾਂ ਤੁਸੀਂ ਮੈਨੂੰ ਕਹਿ ਦੇਣੀ ਵੇਲਾ ਵੀ ਜੇ ਆਪ ਰੋਟੀ ਨਹੀਂ ਪਾ ਕੇ ਫੜਾਈ ਤੇ ਕੀ ਕਰ ਲੈਣਾ ਹੈ।
ਪੁੱਛ ਨਾ ਤੂੰ, ਮੈਂ ਤੇ ਕਿਹਾ ਮੈਨੂੰ ਤਾਂ ਅੱਗੋਂ ਗਲ ਪੈ ਗਈ, ਆਂਦੀ ਪਾਸੇ ਹੋ ਜਾ, ਮੈਨੂੰ ਰੋਟੀ ਖਾ ਲੈਣ ਦੇ। ਆਂਦੀ ਪਤਾ ਨਹੀਂ ਫਿਰ ਪਤਾ ਨਹੀਂ ਮੂੰਹ 'ਚ ਕੀ ਬੁੜ ਬੁੜ ਕੀਤਾ, ਮੈਂ ਤਾਂ ਚੁੱਪ ਹੀ ਕਰ ਗਈ।
ਚੱਲ ਛੱਡ, ਕਰੇਗਾ ਤਾਂ ਏਦਾਂ ਨਹੀਂ ਸੂਤ ਆਉਣਾ ਇਹਨੂੰ ਪਿਆਰ ਦਲਾਸੇ ਨਾਲ ਜੇ ਕਿਸੇ ਦੀ ਦੱਸ।
ਪੱਤਰੀ ਕਿੱਥੋਂ ਖਲਾਈਏ? ਪੱਤਰੀ ਕਿੱਥੋਂ ਖਲਾਈਏ?
ਤਰੀ ਤੇ ਇੱਧਰ ਪੰਡਤ ਆਂਦੇ ਖੋਲ ਤੇ ਪੁੱਛ ਲਾਂਗੇ ਆਪਾਂ ਵੀ। ਕਹਿੰਦੀ ਸੀਗੀ, ਉਹਨੇ ਮੈਨੂੰ ਆਖਿਆ ਸੀ ਆਪਣੀ ਚਾਚੀ।
ਇਹ ਤਾਂ ਡੇਟ ਆਫ ਬਰਥ ਪਤਾ ਨਹੀਂ ਕਦੋਂ ਆਉਂਦਾ ਹੀ, ਡੇਟ ਆਫ ਬਰਥ ਤੇ ਹੀ ਪੱਤਰੀ ਹੋਵੇ ਤੇ ਫੇਰ ਹੀ ਪੱਤਰੀ ਖੁੱਲ੍ਹਦੀ ਹੈ।
ਨਹੀਂ, ਉਹ ਤੇ ਕੋਈ ਨਹੀਂ, ਆਪਾਂ ਵੇਖ ਲਾਂਗੇ ਤੇ ਪੁੱਛ ਲਾਂਗੇ ਆਪਾਂ ਇੱਥੇ ਕਿ ਚਾਚੀ ਤਾਈ ਨੂੰ ਕਿੱਦਾਂ ਹਾਣੀ ਪਰਵਾਣੀ ਹੋਈ ਜਦੋਂ ਪਤਾ ਲੱਗ
ਜ਼ਰੂਰ ਪੁੱਛੀਏ, ਦੱਸੀਏ। ਇਹਦੇ ਡੇਟ ਆਫ ਬਰਥ ਦਾ ਮੈਨੂੰ ਤੇ ਪਤਾ ਵਾ ਤੇ ਪੱਕਾ ਵੀ ਉੱਥੋਂ ਪਤਾ ਕਰ ਲੈਂਦੇ, ਕੋਈ ਨਹੀਂ।
ਆ ਪੂਰਾ ਪੱਕਾ, ਉਹ ਪੱਕਾ ਮੰਗਦੇ ਹੁੰਦੇ ਆ।
ਸਰਟੀਫਿਕੇਟ ਤੇ ਲਿਖੇ ਹੁੰਦੇ ਆ, ਇਹ ਤਾਂ ਸਰਟੀਫਿਕੇਟ ਹੋਣਾ ਇੱਥੇ, ਆਪਾਂ ਵੇਹਨੇ ਅਲਮਾਰੀ 'ਚ ਤੇ ਸਰਟੀਫਿਕੇਟ ਤੇ ਲਿਖਿਆ ਹੋਊਗਾ।
ਆਹੋ, ਉਹੀ ਨਾ ਵੀ ਹੁਣ ਜੀ ਤੇ ਕਰਦਾ ਨਹੀਂ, ਪਰ ਮਾਰੀ ਤੇ ਧੱਕੇ ਖਾਣੇ ਪੈਂਦੇ, ਹੁਣ ਕੀ ਕਰੀਏ ਹੁਣ ਇਹਦਾ ਜਿੱਦਾਂ ਦੇ ਲੱਛਣ ਆ।
ਹਾਂ, ਨਹੀਂ ਨਹੀਂ ਭਾਬੀ, ਇਹ ਇੱਦਾਂ ਦੀ ਨਹੀਂ ਸੀ ਹੁੰਦੀ। ਜਦੋਂ ਮੰਮੀ ਦਾ ਸਾਰੇ ਵਾਧੂ ਕਹਿਣਾ ਮੰਨਦੀ ਹੁੰਦੀ ਸੀ ਕਿ ਸਿਆਣਿਆਂ ਨੇ ਆਖਣਾ ਤੁਹਾਡੀ ਕੁੜੀ ਸਿਆਣੀ, ਇਹਨੂੰ ਤੇ ਹੁਣ ਤਾਂ ਜਿਵੇਂ ਕਿਸੇ ਨੇ ਕੁਛ ਕਰ ਹੀ ਦਿੱਤਾ ਹੁੰਦਾ।
ਉਹੀ ਨਾ, ਮੈਨੂੰ ਤੇ ਆਪ ਨਹੀਂ, ਮੈਂ ਤਾਂ ਹੀ ਤੁਹਾਨੂੰ ਸੱਦਿਆ ਵੀ ਮੈਂ ਤੇ ਬਗਾਨੀ ਵੱਜਦੀ ਤੇ ਖਰੇ ਤੁਹਾਡੀ ਸਮਝ ਲੈ, ਮੈਨੂੰ ਤੇ ਸਿੱਧਾ ਹੀ ਏਦਾਂ ਪੈਂਦੀ ਆ ਤੇ ਖਰੇ ਤੁਹਾਡੀ ਮੰਨ ਲਏ।
ਹਾਂ, ਨਾ ਨਾ, ਮੇਰੀ ਕਿੱਥੇ ਮੰਨਦੀ ਉਹ।
ਪਰ ਕੀ ਤੁਸੀਂ ਤੇ ਠਿੱਕਰੀਆਂ ਭੰਨ ਕੇ ਮੱਥੇ ਹਟ ਗਏ ਆ।
ਇੰਨੀ ਲੇਟ ਦੱਸ, ਧੀ ਪੁੱਤ ਲੇਟ ਉੱਠਦਾ ਕਿਤੇ ਫੱਬਦਾ? ਤੂੰ ਆਪ ਸਿਆਣੀ ਹੈ, ਅੱਧੇ ਦਿਨ ਸੁੱਤੀ ਉੱਠਣਾ।
ਚੱਲ ਉਹ ਤੇ ਕੋਈ ਨੀ ਗਾ, ਮੈਂ ਤੇ ਦੀਦੀ ਇਹ ਗੱਲੋਂ ਤੇ ਕੁਛ ਕਹਿੰਦੀ ਨਹੀਂ ਆ।
ਕੋਈ ਨਹੀਂ ਨਹੀਂ ਭਾਬੀ, ਇਹ ਗੱਲਾਂ ਚੰਗੀਆਂ ਨਾ ਤੂੰ ਕੋਈ ਨਹੀਂ ਕੋਈ ਨਹੀਂ ਕਰ।
ਤੇ ਮੈਂ ਆਨੀ ਵੀ ਚੱਲ ਆਪਣਾ ਘਰ ਬਣਾ ਲਏ, ਆਪਣਾ ਘਰ ਬਣਾ ਲਏ ਹੈਂ। ਲੋਕਾਂ ਵੇਖਣ ਵਾਲੇ ਆਖਣਾ ਖਰੇ ਇੰਨੇ ਕੰਮ ਕਰਾਉਂਦੀ ਮਾਰੀ ਤੇ ਪਤਾ ਤੁਹਾਨੂੰ ਤੇ ਪਤਾ ਹੀ ਹੈ, ਪਰ ਕਿਸੇ ਨੇ ਤੇ ਇਹੀ ਕਹਿਣਾ ਕੰਮ ਕਰਾਉਂਦੀ ਮਾਰੀ ਭਰਜਾਈ ਨੇ ਵਿਆਹੀ ਨਾ।
ਆਹੋ ਭਰਜਾਈ ਭਾਬੀ ਆਹ ਵੇਖ, ਆਹ ਜਿਹੜੀ ਗੁਆਂਢ ਉਹ ਤਾਂ ਅੱਗੇ ਮੈਂ ਤਾਂ ਤੇਰੇ ਕੋਲ ਗੱਲ ਨਹੀਂ ਕੀਤੀ, ਉਹ ਅੱਗੇ ਆਂਦੇ ਆਂਦੇ ਆਪ ਨਹੀਂ ਵਿਆਹੁੰਦੀ, ਕੰਮ ਕਰਾਉਣ ਦੀ ਮਾਰੀ ਕਹਿੰਦੀ ਹੁੰਦੀ ਖਰਚਾ ਨਾ ਲਾਉਣਾ ਪਵੇ। ਲੋਕੀ ਗੱਲਾਂ ਤੇ ਤੈਨੂੰ ਕਰਨ ਡਏ।
ਉਹੀ ਨਾ ਵੀ ਕਿਸੇ ਦਾ ਮੂੰਹ ਥੋੜੀ ਫੜ ਲੈਣਾ ਵਾ।
ਹਾਂ, ਇਹ ਥੋੜ੍ਹੀ ਆਂਦੇ ਵੀ ਇਹ ਸਾਡੇ ਵਾਲੀ ਮਾੜੀ।
ਪਰ ਨਹੀਂ ਕਿੱਥੋਂ। ਚੱਲ ਹੁਣ ਮੈਂ ਜਾਵਾਂ ਚੰਗਾ।
ਹਾਂ, ਇੱਕ ਫੋਨ ਹੀ ਆ, ਫੋਨ ਆ ਨਾ ਜਿਹੜਾ ਮੈਂ ਕਹਿੰਦੀ ਇਹ ਦੁਨੀਆ ਤੇ ਜ਼ਿੰਦਗੀ ਬਦਲ ਕੇ ਰੱਖ ਦਿੰਦਾ।
ਤੁਸੀਂ ਵੀਰ ਨੇ ਫੋਨ ਲੈ ਕੇ ਕਿਉਂ ਦਿੱਤਾ? ਮੈਨੂੰ ਤੇ ਇਹ ਨਹੀਂ ਸਮਝ
ਹੁਣ ਕੀ ਕਰਦੇ, ਤੁਹਾਡੇ ਸਾਹਮਣੇ ਹੀ ਆ, ਕਲੇ ਪੈਂਦੀ। ਕਲੇ ਨੂੰ ਆਪ ਆਖਦੀ ਤੇ ਚੱਲ ਕੋਈ ਨਹੀਂ ਲੈ ਦੇ, ਤੇ ਮੈਨੂੰ ਕੀ ਪਤਾ ਸੀ।
ਚਪੇੜਾਂ ਮਾਰਦੇ ਚਾਰ ਤੇ ਬਹਿ ਜਾਂਦੀ ਆਪੇ ਫੋਨ ਤੇ। ਹੁਣ ਫੋਨ ਦੇ ਤਾ ਤੇ ਇੱਥੋਂ ਤੋਂ ਉਹਨੂੰ ਫੁੱਲ ਹੋ ਗਈ।
ਚੰਗੇ ਨਹੀਂ ਲੱਗੀਦਾ ਜਵਾਨ ਧੀ ਪੁੱਤ ਨੂੰ ਚਪੇੜਾਂ ਮਾਰਦੇ। ਤੂੰ ਐਂ ਬਹਿ, ਮੈਂ ਚਾਹ ਪੀ ਲਈ ਕਿ ਨਹੀਂ ਤੁਹਾਂ?
ਨਹੀਂ, ਚਾਹ ਤਾਂ ਨਹੀਂ, ਵੀ ਚਾਹ ਬਣਾਈ ਇੱਥੇ, ਮੈਂ ਧਿਆਨ ਨਹੀਂ ਦਿੱਤਾ।
ਮੈਂ ਚਾਹ ਬਣਾਈ ਸੀ, ਮੈਂ ਚਾਹ ਬਣਾਈ, ਹੁਣੇ ਬਣਾਈ ਹੈ ਤੇ ਤੁਸੀਂ ਆਖਣ ਦੇ ਜਾਣਾ, ਨਹੀਂ ਤੇ ਮੈਂ ਹੋਰ ਸੱਜਰੀ ਬਣਾ ਦਾਂ।
ਨਹੀਂ ਨਹੀਂ ਭਾਬੀ, ਸੱਜਰੀ ਨੂੰ ਉੱਥੇ
ਨਾਲੇ ਮੈਂ ਉਹਨੂੰ ਲਿਆਉਣੀ ਪਿਆਰ ਗਲਾਸ ਇਹਨਾਂ ਵੀ ਬਾਹਰ ਚਾਹ ਪੀ ਲਾ, ਅਸਕਰ ਮਿਲ ਲੂਗੀ ਤੈਨੂੰ, ਏਦਾਂ ਕਿੱਦਾਂ ਬਣੂ, ਹੈਂ?
ਉਹਨੇ ਕਿੱਥੇ ਮੈਨੂੰ ਮਿਲਣਾ ਵਾ, ਉਹ ਤਾਂ ਆਂਹਦੀ ਪਰੇ ਹੋ, ਮੈਨੂੰ ਰੋਟੀ ਖਾਣ ਦੇ।
ਚੱਲ ਮੈਂ ਕਰਦੀ ਚਾਹ ਲਿਆਉਣੀ ਆ। ਕੌਣ ਮੱਤ ਕਹੇ ਇਹਨੂੰ। ਵੇਖ ਲਾ, ਇੱਕੇ ਘਰੋਂ ਜੰਮੀਆਂ ਤੇ ਫਰਕ ਕਿੰਨਾ, ਉਹ ਕਿੰਨੀ ਸਿਆਣੀ, ਇਹਦੀ ਮੱਤ ਬੁੱਧੀ ਖਰੇ ਕਿੱਥੇ ਚਲੀ ਗਈ। ਜੇ ਇੱਕੋ ਜਿਹੀਆਂ ਦੋਵੇਂ ਤੇ ਮੈਂ ਕੀ ਕਰਦੀ? ਲੈ ਦੱਸ। ਲੈ ਦੱਸ ਲੱਗਦਾ ਚਾਹ ਪ੍ਰੀਤ ਪੀ ਗਈ, ਇਹਦੇ ਵਿੱਚ ਮੈਂ ਦੁੱਧ ਪਾ ਲੈਂਦੀ ਆ। ਦੁੱਧ ਵੀ ਉੱਬਲ ਜਾਂਦਾ, ਧਿਆਨ ਨਹੀਂ ਰੱਖਦੀ। ਹਾਂ ਦੀਦੀ।
ਮੈਂ ਇੱਥੇ ਹੀ ਆ ਗਈ, ਲੈ ਫੜਾ ਦੇ ਚਾਹ ਮੈਨੂੰ।
ਆਹ ਮੈਂ ਗਰਮ ਕਰਦਾ ਮਾੜੀ ਜਿਹੀ, ਲੱਗਦਾ ਪੀ ਲਈ ਕਿਸੇ ਨੇ ਥੋੜੀ ਜਿਹੀ ਤੇ ਮੈਂ ਵਿੱਚ ਦੁੱਧ ਪਾਇਆ।
ਨਹੀਂ ਨਹੀਂ, ਦੁੱਧ ਨਾ ਪਾਈਂ, ਮੈਂ ਜਾਣਾ, ਮੈਨੂੰ ਟਾਈਮ ਬੜਾ ਹੋ ਗਿਆ, ਏਦਾਂ ਹੀ ਘੁੱਟ ਦੇ ਦੇ, ਕੁਛ ਨਹੀਂ ਹੁੰਦਾ, ਲੈ ਫੜਾ।
ਹੋ ਲੈ ਮਰਜ਼ੀ ਗਰਮ ਹੋ ਲੈ, ਠੰਡੀ ਹੋ ਗਈ ਹੈ ਪਾਣੀ ਇਹਨੂੰ। ਕਿੱਥੇ ਆ
ਚੱਲ ਪ੍ਰੀਤ? ਭਾਬੀ, ਰਲ ਮਿਲ ਕੇ ਦਿਨ ਕੱਟ ਲਓ, ਜੇ ਹੁਣ ਕੁਛ ਕਰਦੇ ਆ, ਮੈਂ ਨਾ ਦੋਵਾਂ ਕੁ ਦਿਨਾਂ ਨੂੰ ਆਉਂਦੀ, ਫਿਰ ਜਾਂਦੇ ਪੰਡਤ ਕੋਲ।
ਆ ਉਹੀ ਪਤਾ ਕਰਦੇ, ਕੋਈ ਨਹੀਂ ਗਾ, ਮੇਰੇ ਵੱਲੋਂ ਨਾ ਕੋਈ ਫਿਕਰ ਕਰੋ, ਮੈਂ ਤਾਂ ਹੀ ਚੁੱਪ ਹੀ ਰਹਿੰਦੀ।
ਜੇ ਤੁਹਾਨੂੰ ਕੋਈ ਕੁਛ ਬੋਲ ਬਾਲ ਵੀ ਦਊਗੀ ਨਾ, ਚੁੱਪ ਹੀ ਰਹੋ, ਤੁਸੀਂ ਪਾਸਾ ਕਰ ਜਿਓ। ਇਹਨੂੰ ਪਤਾ ਕੀ ਗੱਲ, ਇਹਨੂੰ ਕਿਸੇ ਨੇ ਕਹਿਣਾ, ਸਾਰਿਆਂ ਨੇ ਸਿਰ 'ਚ ਤੁਹਾਡੇ ਹੀ ਖੇਹ
ਕਿਸੇ ਦੀਆਂ ਗੱਲਾਂ ਬੋਲਦੀ, ਆਪ ਬੋਲਦੀ ਹੋਈ ਤੈਨੂੰ ਕਹੀਏ ਵੀ ਕੁਛ।
ਉਹੀ ਨਾ।
ਬੋਲਦੀ ਤੇ ਜੋ ਗੁਆਂਢੀ ਕਹਿੰਦੇ ਉਹੀ।
ਉਹੀ, ਨਾਲੇ ਭਾਬੀ, ਇਹਨੂੰ ਕਿਸੇ ਨੇ ਕੁਛ ਨਹੀਂ ਕਹਿਣਾ, ਸਾਰਿਆਂ ਨੇ ਤੇਰੇ ਸਿਰ 'ਚ ਖੇਹ ਪਾਉਣੀ ਵੀ ਭਰਜਾਈ ਮਾੜੀ, ਤੇ ਮੈਨੂੰ ਇਹ ਵੀ ਮੇਰੀ ਭਰਜਾਈ ਨੂੰ ਕੋਈ ਗੱਲ ਨਾ ਕਰੇ।
ਇਹ ਤੇ ਹੈ।
ਇਸੇ ਕਰਕੇ ਕਹਿੰਦੀ ਤੂੰ ਪਾਸਾ ਵੱਟ ਜੀ ਤੇ ਇਹਨੂੰ ਦਫਾ ਹੋਣ ਦੇ, ਜੋ ਮਰਜ਼ੀ ਕਰਦੀ ਤੇ ਕਰੀ ਜਾਣ ਦੇ।
ਕੋਈ ਨਾ, ਕਰਕੇ ਵੇਖਨੇ ਆ, ਫਿਰ ਕਰੇ ਮੰਨ ਹੀ ਜਾਵੇ। ਹਾਂ। ਉਹ ਰਿਸ਼ਤਾ ਵੀ ਚੰਗਾ, ਮੈਂ ਕਿਹਾ ਚੱਲ ਮੈਂ ਵੇਖਿਆ ਵਾ ਨਾ, ਮੈਂ ਜਾਂਦੀ ਆਉਂਦੀ ਆ।
ਕੋਈ ਨਹੀਂ ਸਭ ਕੁਛ ਹੀ ਹੋ ਜਾਣਾ।
ਫੌਜੀ ਮੁੰਡਾ ਤੇ ਅਗਲੇ ਹੁਣ ਸਾਨੂੰ ਥੋੜੀ ਢੀਕਣਾ।
ਨਹੀਂ, ਆਪਾਂ ਵੀ ਇਹਦੇ ਮੂੰਹ ਵੱਲ ਹੀ ਵੇਂਹਦੀਆਂ ਰਹੀਆਂ, ਸਭ ਕੁਛ ਠੀਕ ਹੋ ਜਾਣਾ, ਤੂੰ ਵੇਖੀ ਚੱਲ। ਹੁਣ ਆਪਾਂ ਉੱਥੇ ਜਾ ਕੇ ਇਹਦੀ ਪੱਤਰੀ ਖੁਲ੍ਹਾਉਣੇ, ਉਹਨੇ ਕੱਲੀ ਕੱਲੀ ਗੱਲ ਦੱਸ ਦੇਣੀ।
ਆਹੋ, ਆਪਾਂ ਐਂ ਕਰਦੇ ਹਾਂ, ਫਿਰ ਮੈਂ ਆ ਜਾਇਓ ਫਿਰ, ਹੈਂ।
ਮੈਂ ਆ ਜਾਣਾ ਦੋਵਾਂ ਕੁ ਦਿਨਾਂ ਨੂੰ, ਕੋਈ ਨਹੀਂ, ਮੈਂ ਦੋ ਰਾਤਾਂ ਲਾ ਆਉਂਦੇ ਪਿੰਡ ਬਸ।
ਆਹੋ, ਕੋਈ ਨਹੀਂ।
ਮੈਂ ਚ ਪਾ ਦਾਂ ਚਾਹ। ਹਾਂ, ਜ਼ਿਆਦਾ ਨਾ ਤੱਤੀ ਕਰਿਓ।
ਉਹਨੂੰ ਰਹਿਣ ਦੇ ਚਾਹ ਚੁ ਦੇਣ ਨੂੰ, ਆਪੇ ਜੇ ਪੀਣੀ ਹੋਊਗੀ ਤੇ ਪੀ ਲਊਗੀ।
ਮੈਂ ਕਿਹਾ ਚੱਲ ਪੀ ਲੈਂਦੀ।
ਰਹਿਣ ਦੇ, ਦਫਾ ਕਰ, ਆਪੇ ਪੀਣੀ ਹੋਊ ਪੀ ਲੂਗੀ ਤੇ ਮੈਂ ਭੂਏ ਨਾ ਚੜਾਇਆ।
ਮਿਲ ਕੇ ਜਾਇਓ ਹੁਣ ਤੁਸੀਂ ਦੀਦੀ ਉਹਨੂੰ, ਐਵੇਂ ਗੁੱਸਾ ਕਰੂ ਫੇਰ ਇਹਨੇ ਮੇਰੇ ਨਾਲ ਲੜਨਾ।
ਮੈਂ ਨਹੀਂ ਮਿਲ ਕੇ ਜਾਣਾ, ਮੈਨੂੰ ਤੇ ਛੱਤੀ ਛੱਤੀ ਰਸੋਈ ਚੋਂ ਉਹਨੇ ਗੱਲਾਂ ਕੀਤੀਆਂ ਵਾ, ਮੇਰੀ ਨਹੀਂ ਮੰਨੀ।
ਐਵੇਂ ਮੇਰੇ ਨਾਲ ਲੜੂ ਵੀ ਖਰੇ ਇੱਥੇ ਕਿਹਾ ਵਾ, ਐਂ ਕਦੋਂ ਮੈਂ ਕਹਿੰਦੀ ਉਹਨੂੰ ਵੀ ਚੱਲੀ ਆ ਦੀਦੀ ਤੇ ਮਿਲ ਲਾ।
ਮੈਂ ਆ ਵੇਖੀ ਚੱਲ ਵੇਖ ਲੋ ਕਹਿ ਕੇ ਜੇ ਆਖੇ ਲੱਗਦੀ ਹੈ।
ਆਹੋ ਕੋਈ ਨਹੀਂ, ਮੈਂ ਕਹਿੰਦੀ ਉੱਥੇ ਬਹਿ ਕੇ ਪੀ ਲਓ, ਆ ਜਾਓ।
ਕੋਈ ਨਹੀਂ, ਮੈਂ ਵੀ ਘੁੱਟ ਦਰਦ ਭਰ ਕੇ ਮੈਂ ਜਾਵਾਂ।
ਕੱਪੜੇ ਆਪਦੇ ਪਾ ਲਏ ਸਾਰੇ?
ਮੈਂ ਪਾ ਲਏ ਸਾਰੇ, ਹਾਂਜੀ।
ਉਹ ਇੱਕ ਸੂਟ ਪਾ ਲੈਣਾ ਸੀ ਮੈਂ ਪਾਪਾ ਜੀ।
ਮੈਂ ਨਾ ਸੂਟ ਧੋਤਾ ਵਾ, ਉਹ ਮੈਂ ਇੱਥੇ ਛੱਡ ਚੱਲੀ, ਮੈਂ ਦੋਵਾਂ ਕੁ ਦਿਨਾਂ ਨੂੰ ਆਉਣਾ, ਜੋੜ ਕੇ ਰੱਖ ਲਿਓ।
ਉਹ ਵੀ ਤੇ ਜਿਹੜਾ ਮੈਂ ਤੁਹਾਨੂੰ ਆਖਦੀ ਸੂਟ ਲਈ ਜਾਇਓ ਤੇ ਉਹ ਮੈਂ ਕਹਿੰਦਾ ਵੀ ਸਮਾਨ ਨਹੀਂ ਤੇ ਅਗਲੀ ਵਾਰ ਤੁਸੀਂ ਮੈਂ ਸੀਪਣਾ ਦੇ ਦੇਣੀ ਇੱਥੇ ਵਧੀਆ ਸੀ।
ਕੋਈ ਨੀ। ਇੱਥੇ ਭਾਬੀ ਮੇਰੇ ਕੋਲ, ਮੇਰੇ ਦਾ ਨਾਪ ਤਾਂ ਹੈਗਾ ਮੇਰੇ ਕੋਲ, ਉਹਦੇ ਕੋਲ ਮੇਰਾ, ਤੁਸੀਂ ਆਪਣਾ ਦੇ ਦਿਓ।
ਆਹੋ ਇੱਥੇ ਫਿਰ ਮੈਂ ਦੇ ਦੇਣੀ ਆ ਜ਼ਰੂਰ ਬਣਾਉਣਾ ਉੱਧਰ ਲੈ ਜਾਓ।
ਚੰਗਾ ਚੰਗਾ।
ਪ੍ਰੀਤ, ਖਾ ਲਈ ਰੋਟੀ?
ਹਾਂਜੀ, ਖਾ ਲਈ, ਕੀ ਕਰਾਉਣਾ?
ਨਹੀਂ ਕਰਾਉਣਾ ਨਹੀਂ ਮੈਂ ਕੁਛ ਵੀ, ਦੀਦੀ ਚੱਲੀ ਆ ਤੇਰੀ, ਤੂੰ ਐ ਕਰ ਵੀ ਉਹਨੂੰ ਮਿਲ ਲਾ।
ਮੈਂ ਨਹੀਂ ਮਿਲਣਾ ਮੁਲਣਾ ਕਿਸੇ ਨੂੰ।
ਲੈ ਪ੍ਰੀਤ, ਐ ਥੋੜੀ ਕਰੀਦਾ, ਭੈਣ ਵਾ ਤੇਰੀ, ਮਾਵਾਂ ਬਰਾਬਰ ਆ, ਵੱਡੀ ਭੈਣ ਹੈ।
ਮੇਰੀ ਭੈਣ ਨਹੀਂ, ਤੁਹਾਡੀ ਭੈਣ ਆ, ਤੁਸੀਂ ਮਿਲੋ ਉਹਨੂੰ, ਗੱਲ ਤੇ ਤੁਹਾਡੀ ਕਰਦੀ। ਮੈਂ ਨਹੀਂ ਮਿਲਣਾ, ਜਾਓ, ਮੈਂ ਰੋਟੀ ਤੇ ਖਾ ਲੈਣ ਦੋ ਚੈਨ ਨਾਲ।
ਲੈ ਪ੍ਰੀਤ, ਐ ਕਿਉਂ ਕਮਲੀਆਂ ਮਾਰਦੀ? ਉਹਦੇ ਦਿਲ 'ਚ ਕੀ ਆਊ? ਭਾਵੇਂ ਲੱਖ ਇੱਥੇ ਕੁਛ ਵੀ ਕਹਿੰਦੀ ਲੜਦੀ, ਪਰ ਉਹਦੇ ਦਿਲ 'ਚ ਕੀ ਆਊਗੀ ਚੰਗੀ?
ਕੋਹ ਨਹੀਂ ਆਉਂਦਾ, ਕੁਛ ਨਹੀਂ ਆਉਂਦਾ ਉਹਨਾਂ ਦੇ ਦਿਲ 'ਚ, ਤੁਸੀਂ ਫਿਕਰ ਨਾ ਕਰਿਆ ਕਰੋ ਉਹਨਾਂ ਦੀ ਜ਼ਿਆਦਾ। ਜਾਓ, ਜਾ ਕੇ ਮਿਲ ਲਓ ਜੇ ਮਿਲਣਾ ਤੇ, ਮੈਂ ਨਹੀਂ ਮਿਲਣਾ ਬਸ। ਤੁਹਾਡੇ ਵਰਗੀ ਭਰਜਾਈ ਨਾ ਕਿਸੇ ਨੂੰ ਮਿਲ ਜਾਵੇ, ਸਾਰੇ ਕੰਮ ਤੁਹਾਡੇ ਆ। ਏਡੀ ਚੰਗੀ ਮੇਰੀ ਭੈਣ ਸੀ, ਜਦੋਂ ਦੇ ਤੁਸੀਂ ਆਏ ਹੋ ਨਾ, ਉਹ ਤਾਂ ਮੇਰੀ ਗੱਲ ਹੀ ਨਹੀਂ ਕਰਦੀ। ਜਿਹੜੀ ਗੱਲ ਤੁਸੀਂ ਕਰਨੀ, ਪੰਪ ਚੜਾ ਕੇ ਮੇਰੇ ਵੱਲ ਤੋਰ ਦਿੰਦੇ ਹੋ, ਉਹ ਉਦਾਂ ਹੀ ਬੋਲਦੇ ਤੋਤੇ ਵਾਂਗੂ।
ਚੱਲ ਕੋਈ ਨਹੀਂ ਪ੍ਰੀਤ, ਤੂੰ ਰੋਟੀ ਖਾ ਲੈ।
ਪਿੱਛੇ ਲਾਇਆ ਤੁਸੀਂ ਮੇਰੇ, ਉਹਨਾਂ ਦੇ ਸਾਹਮਣੇ ਪ੍ਰੀਤ ਪ੍ਰੀਤ ਕਰਦੇ ਰਹਿੰਦੇ ਹੋ ਤੇ ਪਿੱਛੋਂ ਮਿਲ ਗਈ ਜਦੋਂ ਮੈਂ ਇੱਧਰ ਉੱਧਰ ਹੋ ਜਾਂਦੀ, ਫਿਰ ਉਹਨੂੰ ਪੰਪ ਚੜਾਉਂਦੇ ਰਹਿੰਦੇ ਹੋ ਮੇਰੇ ਖਿਲਾਫ, ਭੜਕਾਊ ਭਾਸ਼ਣ ਦਿੰਦੇ ਰਹਿੰਦੇ।
ਲੈ ਪ੍ਰੀਤ, ਮੈਂ ਤਾਂ ਕੁਛ ਵੀ ਨਹੀਂ ਕਿਹਾ, ਮੈਂ ਤਾਂ ਤੈਨੂੰ ਆਪਣੀ ਭੈਣਾਂ ਵਾਂਗੂ ਸਮਝਿਆ, ਨਨਾਣ ਤੇ ਸਮਝਦੀ ਨਹੀਂ ਗੀ।
ਅੱਛਾ, ਭੈਣਾਂ ਵੀ ਦਸ ਬਣਾਈਦਾ, ਦਵਾ ਦਾ ਵਿਆਹ ਕੇ ਤੋਰ ਦਵਾਂ, ਬਸ ਕੱਢ ਦਵਾਂ ਇਹਨੂੰ ਕਿਸੇ ਤਰ੍ਹਾਂ। ਕਿਹੜਾ ਦਿਨ ਆਵੇ ਜਿੱਦਣ ਮੈਂ ਇੱਥੋਂ ਘਰੋਂ ਨਿਕਲ ਜਾ। ਸਿੱਧਾ ਸਿੱਧਾ ਕਹੋ ਮੈਂ ਤੈਨੂੰ ਕੱਢਣਾ ਚਾਹੁੰਦੀ।
ਲੈ ਪ੍ਰੀਤ, ਤੇਰਾ ਘਰ ਹੈ, ਜਦੋਂ ਮਰਜ਼ੀ ਆਵੀਂ ਜਾਵੀਂ ਹੈ, ਤੇ ਇਸ ਘਰ ਬਣਾਉਣਾ ਪੈਂਦਾ ਵਾ, ਫਿਰ ਸਾਰੀ ਉਮਰ ਬਾਅਦ ਚ ਉਮਰ ਲੰਘੀ ਤੋਂ ਪਛਤਾਵੇਂਗੀ।
ਆ ਤੁਹਾਡੀਆਂ ਮਿੱਠੀਆਂ ਮੁੱਠੀਆਂ ਗੱਲਾਂ 'ਚ ਮੈਂ ਨਹੀਂ ਆਉਣ ਵਾਲੀ, ਜਾਓ, ਜਾ ਕੇ ਤੇ ਉਹਨਾਂ ਨੂੰ ਮਿਲ ਲਓ। ਇੱਕ ਤਾਂ ਮੇਰੇ ਕਮਰੇ 'ਚ ਆਇਆ ਨਾ ਕਰੋ, ਆ ਜਾਂਦੇ ਮਿੰਟ ਕੁ ਬਾਅਦ ਮੇਰੇ ਕਮਰੇ 'ਚ, ਰੋਟੀ ਵੀ ਨਹੀਂ ਚੈਨ ਨਾਲ ਖਾਣ ਦਿੰਦੇ।